ਵਿਆਸ ਰਿਖੀ ਜੀ ਹੋਏ ਨੇ, ਜਿਨ੍ਹਾਂ ਬਹੁਤ ਕੁਝ ਲਿਖਿਆ। ਸਾਰੇ ਵੇਦ ਸ਼ਾਸਤਰ ਪੜ੍ਹ ਕੇ, ਵਿਚਾਰ ਕੇ ਫਿਰ ਉਹਨਾਂ ਨੇ ਸ਼ਾਸਤਰ ਲਿਖੇ ਨੇ। ਉਹਨਾਂ ਦੇ ਪਾਸ ਕਈ ਹਜ਼ਾਰ ਰਿਖੀ ਇਕੱਠੇ ਹੋ ਕੇ ਆਏ। ਉਹ ਇਸ਼ਨਾਨ ਕਰਦੇ ਸੀ ਨਦੀ ਵਿੱਚ। ਪੁੱਛਦੇ ਨੇ, ਬੇਨਤੀ ਕਰੀਏ ਵੀ ਕਲਯੁੱਗ ਕਿਹੋ ਜਿਹਾ ਹੈ? ਕਹਿੰਦੇ ਬੜਾ ਭੈੜਾ ਹੈ, ਕਿਸੇ ਨੇ ਰੱਬ ਦਾ ਨਾਂ ਲੈਣਾ ਹੀ ਪਸੰਦ ਨਹੀਂ ਕਰਨਾ। ਇਹੋ ਜਿਹਾ ਕਲਯੁੱਗ ਵੀ ਆ ਰਿਹਾ ਕਿ ਰੱਬ ਨੂੰ ਹੀ ਨਹੀਂ ਮੰਨਣਗੇ, ਤਾਂ ਕਿਹੋ ਜਿਹਾ ਹੋਏਗਾ? ਉਹਨਾਂ ਇੱਕ ਚੁੱਭੀ ਮਾਰੀ, ਕਹਿੰਦੇ ਧੰਨ ਕਲਯੁੱਗ। ਦੂਜੀ ਚੁੱਭੀ ਮਾਰੀ, ਧੰਨ ਕਲਯੁੱਗ। ਤੀਜੀ ਚੁੱਭੀ ਪਾਣੀ ਚ ਮਾਰੀ ਵਿਆਸ ਰਿਖੀ ਜੀ, ਇਹ ਪਾਂਡਵਾਂ ਦੇ ਵੱਡੇ ਬਜ਼ੁਰਗ ਹੋਏ ਨੇ, ਕਹਿੰਦੇ ਧੰਨ ਕਲਯੁੱਗ। ਰਿਖੀਆਂ ਨੇ ਇਹੀ ਪੁੱਛਣਾ ਸੀ, ਕਹਿੰਦੇ ਰਿਖੀ ਜੀ ਇਹੀ ਪੁੱਛਣ ਵਾਸਤੇ ਆਏ ਸੀ ਵੀ ਕਲਯੁੱਗ ਕਿਹੋ ਜਿਹਾ ਹੈ, ਤੁਸੀਂ ਧੰਨ ਕਹਿੰਦੇ ਹੋ। ਕਹਿੰਦੇ ਐ ਦੱਸੋ ਤੁਸੀਂ ਭਜਨ ਕਿਹਦਾ ਕਰਦੇ ਹੋ? ਨਰਾਇਣ ਦਾ। ਓਮ ਨਮੋ ਨਾਰਾਇਣ, ਓਮ ਨਮੋ ਨਾਰਾਇਣ। ਕਹਿੰਦੇ ਉਹ ਨਰਾਇਣ ਜਿਹੜਾ ਹੈ ਉਹ ਨਾਨਕ ਨਾਮ ਰਖਾ ਕੇ ਕਲਯੁੱਗ ਵਿੱਚ ਆ ਰਿਹਾ, ਇਸ ਕਰਕੇ ਕਲਯੁੱਗ ਧੰਨ ਹੈ। ਸਤਯੁਗ ਤ੍ਰੇਤਾ ਦੁਆਪਰ ਪੜੀਐ, ਕਲਯੁੱਗ ਉੱਤਮ ਯੁੱਗਾਂ ਮਾਹਿ, ਬੜਾ ਚੰਗਾ ਯੁੱਗ ਹੈ ਸਿਮਰਨ ਕਰਨ ਵਾਲਿਆਂ ਵਾਸਤੇ, ਸੇਵਾ ਕਰਨ ਵਾਲਿਆਂ ਵਾਸਤੇ, ਨਾਮ ਜਪਣ ਵਾਲਿਆਂ ਵਾਸਤੇ। ਤਾਂ ਚੰਗਾ ਹੈ ਜੋ ਮਿਹਨਤ ਥੋੜ੍ਹੀ ਫਲ ਜ਼ਿਆਦਾ। ਇਸ ਤਰ੍ਹਾਂ ਇੱਕ ਭਵਿੱਖਤ ਪੁਰਾਣ ਹੈ, ਅਠਾਰਾਂ ਪੁਰਾਣ ਨੇ, ਨਾਰਦ ਪੁਰਾਣ, ਸਕੰਦ ਪੁਰਾਣ, ਸ਼ਿਵ ਪੁਰਾਣ, ਭਗਤੋ ਪੁਰਾਣ, ਇਹ ਪੁਰਾਣਾਂ ਦੇ ਨਾਂ ਹਨ। ਇਹਨਾਂ ਵਿੱਚ ਬਹੁਤ ਕੁਛ ਲਿਖਿਆ। ਤੋ ਜਿਹੜਾ ਭਵਿੱਖਤ ਪੁਰਾਣ ਹੈ ਉਹਦੇ ਵਿੱਚ ਲਿਖਿਆ ਹੋਇਆ ਹੈ ਕਿ ਕਲਯੁੱਗ ਦੇ ਵਿੱਚ ਗੁਰੂ ਨਾਨਕ ਜੀ ਪ੍ਰਗਟ ਹੋਣਗੇ। ਇਹ ਗੱਲ ਨਾਨੂ ਪੰਡਤ ਦੇ ਕੰਨ ਵਿੱਚ ਪਈ। ਉਹ ਕੁਰੂਕਸ਼ੇਤਰ ਵਿੱਚ ਕਹਿੰਦਾ ਉਹ ਮੈਂ ਹੀ ਹਾਂ। ਜਦੋਂ ਮਹਾਰਾਜ ਆਏ, ਦਰਸ਼ਨ ਕੀਤੇ, ਫਿਰ ਆਪੇ ਹੀ ਮਾਫੀਆਂ ਮੰਗਦਾ, ਮਹਾਰਾਜ ਤੁਸੀਂ ਆਪ ਹੀ ਹੋ ਗੁਰੂ ਨਾਨਕ ਜੀ, ਮੈਂ ਨਹੀਂ, ਮੈਂ ਤਾਂ ਐਵੇਂ ਹੀ ਨਾਂ ਰਖਾਇਆ ਸੀ। ਪਟਨੇ ਸ਼ਹਿਰ ਤੇ ਫੌਜ ਚੜ੍ਹ ਕੇ ਆਈ ਬਾਹਰੋਂ, ਰਾਜ ਭਾਗ ਲੁੱਟ ਲਿਆ, ਰਾਣੀ ਤੇ ਉਹਦਾ ਬੇਟਾ ਉੱਥੋਂ ਭੱਜੇ, ਕੁਰੂਕਸ਼ੇਤਰ ਆਏ। ਇੱਥੇ ਫਿਰ ਉਹ ਜਦੋਂ ਸਾਖੀ ਆਉਂਦੀ ਹੈ ਵੀ ਉਹ ਖੀਰ ਬਣੀ, ਪੰਡਤਾਂ ਨੇ ਛਕੀ, ਉਹ ਸਾਰੇ ਹੈਰਾਨ ਹੋਏ, ਤੁਸੀਂ ਇਹ ਧੂੰਆਂ ਕਿਉਂ ਲਾਇਆ? ਗੁਰੂ ਜੀ ਨੇ ਸਮਝਾਇਆ ਵੀ ਕਿ ਤੁਸੀਂ ਇਹ ਜਿਹੜਾ ਮਾਸ ਖਾਂਦੇ ਹੋ, ਮਾਸ ਵਿੱਚ ਪਏ ਹੋਏ ਹੋ, ਇਹਦੇ ਵਿੱਚੋਂ ਨਿਕਲੋ, ਝਗੜਦੇ ਕਿਉਂ ਹੋ? ਇਹ ਤੇਰਾ ਸਰੀਰ ਤਾਂ ਹੋਏ ਸੰਨਿਆਸੀ ਨਾਨਕਿਆ ਵਿਚਾਰਾ, ਸਾਰੇ ਰਸ ਕਸ ਛੱਡੋ। ਰਸ ਸੋਨਾ ਰਸ ਰੂਪਾ ਕਾਮਣ ਰਸ ਪਰਮਲ ਕੀ ਵਾਸ, ਰਸ ਘੋੜੇ ਰਸ ਸੇਜਾ ਮੰਦਰ ਰਸ ਮਿੱਠਾ ਰਸ ਮਾਸ। ਏਤੇ ਰਸ ਸਰੀਰ ਕੇ ਕਹਿ ਘਟ ਨਾਮ ਨਿਵਾਸ। ਜਦੋਂ ਇਹ ਰਸਾਂ ਕਸਾਂ ਵਿੱਚ ਪੈ ਗਿਆ, ਇੱਥੇ ਨਾਮ ਕਿੱਥੇ ਤੁਸੀਂ ਜਪੋਗੇ? ਸੰਤ ਰਣਧੀਰ ਸਿੰਘ ਜੀ ਹੋਏ ਨੇ ਬੜੇ ਗੁਰਮੁਖ ਪਿਆਰੇ। ਉਹਨਾਂ ਨੇ ਜਿੱਥੇ ਜਿੱਥੇ ਜਾਣਾ ਮਾਸ ਬਾਰੇ ਬਹਿਸਾਂ ਵਿਚਾਰਾਂ ਲੋਕਾਂ ਨੇ ਕਰਨੀਆਂ, ਉਹਨਾਂ ਲਿਖੀ ਜਾਣਾ। ਕੋਈ ਢਾਈ ਸੌ ਸਵਾਲ ਜਵਾਬ ਹੈ। ਬੜੀਆਂ ਬੜੀਆਂ ਸਟੇਜਾਂ ਤੇ ਉਹਨਾਂ ਨੇ ਲੋਕਾਂ ਨੂੰ ਜਿੱਤਿਆ। ਇੱਕ ਕਿਤਾਬ ਤਿਆਰ ਕਰ ਦਿੱਤੀ, ਉਹਦਾ ਨਾਂ ਹੈ ਮਾਸ ਦਾ ਨਿਰਣਾ, ਅੰਮ੍ਰਿਤਸਰੋਂ ਮਿਲਦਾ ਗ੍ਰੰਥ, ਪੜ੍ਹ ਕੇ ਦੇਖ ਲੈਣਾ, ਉਹਨਾਂ ਨੇ ਕਸਰ ਨਹੀਂ ਕੋਈ ਛੱਡੀ ਉਸ ਗ੍ਰੰਥ ਵਿੱਚ। ਅਖੀਰ ਸਾਰਿਆਂ ਨੇ ਮਾਫੀ ਮੰਗੀ। ਇਹ ਕਿਹਾ ਸੰਤ ਰਣਧੀਰ ਸਿੰਘ ਜੀ ਕਿ ਠੀਕ ਹੈ, ਨਹੀਂ ਖਾਣਾ ਚਾਹੀਦਾ। ਇਹ ਫੈਸਲਾ ਹੋਇਆ। ਉਹ ਸਾਰੀ ਪੜ੍ਹ ਕੇ ਦੇਖ ਲੈਣਾ, ਮੈਂ ਇਸ਼ਾਰੇ ਮਾਤਰ ਗੱਲ ਕਰਦਾ। ਇਹਨਾਂ ਸ਼ਬਦਾਂ ਦੇ ਅਰਥ ਹੋਰ ਹੀ ਬਹੁਤ ਕੁਛ ਉਹਦੇ ਵਿੱਚ ਦਿੱਤਾ ਹੋਇਆ, ਵੇਦਾਂ ਦੇ, ਸ਼ਾਸਤਰਾਂ ਦੇ, ਗੁਰਬਾਣੀ ਦੇ, ਇਤਿਹਾਸ ਦੇ ਬੜੇ ਪ੍ਰਮਾਣ ਦਿੱਤੇ ਹੋਏ। ਸੋ ਇਸ ਤਰ੍ਹਾਂ ਇਹ ਵਿਆਸ ਸੇਖੀ ਜੀ ਕਹਿ ਰਹੇ ਨੇ ਕਲਯੁਗ ਧੰਨ ਹੈ, ਭਵਿੱਖਤ ਪੁਰਾਣ ਵਿੱਚ ਵੀ ਲਿਖਿਆ ਹੈ। ਸੋ ਗੁਰੂ ਨਾਨਕ ਜੀ ਦੇ ਬੜੇ ਬੜੇ ਇਹੋ ਜਿਹੇ ਬਚਨ ਇਹ ਕਲਯੁਗ ਵਿੱਚ ਆਉਣਗੇ। ਸਤਯੁਗ ਤ੍ਰੇਤਾ ਦੁਆਪਰ ਪਣੀਐ, ਕਲਯੁਗ ਉੱਤਮ ਜੁਗਾ ਮਾਹਿ। ਹੈ ਤੇ ਚੰਗਾ, ਪਰ ਸਿਮਰਨ ਕਰਨ ਵਾਲਿਆਂ ਵਾਸਤੇ ਮਿਹਨਤ ਥੋੜ੍ਹੀ, ਫਲ ਜ਼ਿਆਦਾ। ਸਤਯੁਗ ਵਿੱਚ ਕੋਈ ਦਸ ਹਜ਼ਾਰ ਸਾਲ ਤਪੱਸਿਆ ਕਰੇ, ਤ੍ਰੇਤੇ ਵਿੱਚ ਕੋਈ ਹਜ਼ਾਰ ਸਾਲ, ਦੁਆਪਰ ਵਿੱਚ ਸੌ ਸਾਲ, ਕਲਯੁਗ ਵਿੱਚ ਇੱਕ ਘੜੀ ਸਾਢੇ ਚੌਵੀ ਮਿੰਟ। ਮਨ ਨੂੰ ਟਿਕਾ ਕੇ ਗੁਰੂ ਨਾਨਕ ਜੀ ਦੀ ਗੁਰਬਾਣੀ ਦਾ ਪਾਠ, ਵਾਹਿਗੁਰੂ ਦਾ ਸਿਮਰਨ, ਇਤਨਾ ਇਹਦੇ ਵਿੱਚ ਪੁੰਨ ਫਲ ਰੱਖਿਆ ਹੋਇਆ ਹੈ।
ਫਰਕ ਇੱਥੇ ਆ ਕੇ ਪੈਂਦਾ ਹੈ ਕਿ ਸਤਯੁਗ ਵਿੱਚ ਕੋਈ ਇੱਕ ਵਾਰੀ ਕਥਾ ਸੁਣੇ, ਇੱਕ ਵਾਰੀ, ਅੱਜ ਜਿਵੇਂ ਛੋਲੇ ਮਸਰ ਨੇ ਇੱਕ ਪਾਣੀ ਲੱਗ ਗਿਆ ਹੋ ਹੀ ਜਾਂਦੇ ਨੇ, ਮਾੜਾ ਮੋਟਾ ਛਰਾਟਾ ਜਿਹਾ ਪੈ ਜਾਵੇ। ਦੂਸਰਾ ਹੁੰਦਾ ਜੌਂ, ਦੋ ਪਾਣੀ ਲੱਗ ਜਾਣ ਹੋ ਹੀ ਜਾਂਦੇ। ਤੀਸਰੀ ਹੁੰਦੀ ਕਣਕ, ਤਿੰਨ ਕੁ ਪਾਣੀਆਂ ਨਾਲ ਇਹ ਵੀ ਸਿਰੇ ਚੜ੍ਹ ਜਾਂਦੀ ਹੈ। ਤੋ ਤ੍ਰੇਤੇ ਵਿੱਚ ਕੋਈ ਦੋ ਵਾਰੀ ਕਥਾ ਸੁਣੇ, ਬਹੁਤ ਗ੍ਰੰਥਾਂ ਰਿਸ਼ੀਆਂ ਮੁਨੀਆਂ ਦੇ, ਇੱਕ ਦੋ ਵਾਰੀ ਕਥਾ ਸੁਣੀ, ਜ਼ਿੰਦਗੀ ਲਾਈ ਉਸ ਪਾਸੇ। ਦੁਆਪਰ ਵਿੱਚ ਜ਼ਿਆਦਾ ਜ਼ਿਆਦਾ ਤਿੰਨ ਵਾਰੀ। ਹੁਣ ਹੈ ਝੋਨੇ ਦੀ ਫਸਲ ਕਲਯੁਗ, ਪਾਣੀ ਲੱਗਾ ਰਹੇ, ਪੈਲੀ ਗਿੱਲੀ ਰਹੇ ਤੇ ਝੋਨਾ ਜਾਂਦਾ ਹੋ। ਪਾਣੀ ਬੰਦ ਕਰ ਦੋ, ਸੁੱਕ ਜਾਏਗਾ, ਸਿੱਟਿਆਂ ਤੇ ਆਇਆ ਹੀ ਸੁੱਕ ਜਾਏਗਾ। ਇਹ ਕਲਯੁਗ ਹੈ ਧਾਨਾਂ ਦੀ ਫਸਲ। ਸੰਗਤ ਵਿੱਚ ਜੁੜੇ ਰਹੋ, ਕਾਮ ਕ੍ਰੋਧ ਲੋਭ ਮੋਹ ਹੰਕਾਰ ਤੋਂ ਬਚੇ ਰਹੋ, ਨਿੰਦਿਆ ਚੁਗਲੀ ਝੂਠ ਤੋਂ ਬਚੇ ਰਹੋ, ਵੈਰ ਵਿਰੋਧ ਤੋਂ ਬਚੇ ਰਹੋ। ਸਵੇਰੇ ਉੱਠਣਾ ਬਣਿਆ ਰਹੇਗਾ, ਬਾਣੀ ਪੜ੍ਹਦੇ ਰਹੋ, ਸਿਮਰਨ ਕਰਦੇ ਰਹੋ। ਜਾਂ ਸੰਗਤ ਨਾਲੋਂ ਟੁੱਟੇ ਤੇ ਗਏ ਝੋਨੇ ਦੀ ਫਸਲ। ਇਹ ਸਤਯੁਗ ਵਾਲੀ ਗੱਲ ਨਹੀਂ ਹੈ ਵੀ ਇੱਕ ਵਾਰੀ ਗੁਰਦੁਆਰੇ ਗਏ, ਕਥਾ ਸੁਣੀ, ਦੁਬਾਰਾ ਲੋੜ ਹੀ ਨਹੀਂ। ਹੁਣ ਤਾਂ ਇਹ ਛਰਾਟੇ ਪੈਂਦੇ ਹੀ ਰਹਿਣ ਤੇ ਝੋਨੇ ਦੀ ਫਸਲ ਹੁੰਦੀ ਹੈ। ਇਹਨੇ ਐ ਸਮਝ ਲਿਆ ਜਾਏ, ਕਲਯੁਗ ਵਿੱਚ ਇੰਨਾ ਮਨ ਮੈਲਾ ਹੈ ਕਿ ਸਾਬਣ ਲੱਗਦਾ ਹੀ ਰਹੇ ਤੇ ਕੱਪੜੇ ਚਿੱਟੇ ਰਹਿਣਗੇ। ਭਰੀਐ ਹੱਥ ਪੈਰ ਦੰਦੇ, ਪਾਣੀ ਧੋਤਾ ਉਤਰ ਸਖੇ, ਮੋਤ ਪਲੀਤੀ ਕੱਪੜ ਹੋਏ, ਦੇ ਸਬੂਣ ਲਈਆ ਉਹ ਧੋਏ। ਭਰੀਐ ਮਤ ਪਾਪਾਂ ਕੇ ਸੰਗ, ਕੋਈ ਧੋਪੈ ਨਾਵਾਂ ਕੇ ਰੰਗ। ਇਧਰੋਂ ਮਤ ਉਜਲੀ ਹੁੰਦੀ ਹੈ, ਕੋਈ ਨਾ ਕੋਈ ਕੁਸੰਗੀ ਮਿਲ ਜਾਂਦਾ, ਉਹ ਫੇਰ ਉਹੋ ਜਿਹੀਆਂ ਗੱਲਾਂ ਛੇੜ ਦਿੰਦਾ, ਉਹੋ ਜਿਹੇ ਪ੍ਰਮਾਣ ਦੇਣ ਲੱਗ ਜਾਂਦਾ। ਉਹ ਜਿਹੜੇ ਦੋ ਅੱਖਰ ਪੜ੍ਹੇ ਹੁੰਦੇ ਨੇ ਮਨ ਨੇ, ਉਹ ਫਿਰ ਉੱਥੇ ਹੀ ਆ ਜਾਂਦਾ ਢਿੱਲਾ ਜਿਹਾ। ਤੁਸੀਂ ਦੇਖੋਗੇ ਵੀਹ ਵੀਹ ਸਾਲ ਜਿਨ੍ਹਾਂ ਨੂੰ ਕਥਾ ਸੁਣਦਿਆਂ ਹੋਗੇ, ਉਹੀ ਨਿੰਦਿਆ, ਉਹੀ ਚੁਗਲੀਆਂ, ਉਹੀ ਝੂਠ, ਉਹੀ ਨਸ਼ੇ, ਉਹੀ ਭੈੜੀਆਂ ਆਦਤਾਂ। ਕਿਉਂਕਿ ਕੁਸੰਗਤ ਦਾ ਅਸਰ, ਸਤਸੰਗ ਦਾ ਅਸਰ ਜਿੰਨੀ ਦੇਰ ਤੱਕ ਗਹਿਰੇ ਤਲ ਤੇ ਨਹੀਂ ਜਾਂਦਾ। ਅੱਜ ਜਿਵੇਂ ਬੱਤਰ ਥੋੜ੍ਹਾ ਜਿਹਾ ਡੂੰਘਾ ਹੋਵੇ ਤਾਂ ਠੀਕ ਹੈ, ਉੱਤੇ ਉੱਤੇ ਝੱਟ ਸੁੱਕ ਜਾਂਦੀ ਪੈਲੀ। ਇਹ ਜਿਹੜਾ ਉਤਲਾ ਉਤਲਾ ਬੱਤਰ ਹੈ, ਥੋੜ੍ਹੀ ਜਿਹੀ ਕਥਾ ਸੁਣੀ, ਚੱਲ ਗਹਿਰੇ ਤਲ ਤੇ ਕੀ ਹੈ? ਮਨ ਮੈਲਾ, ਬੁਰਿਆਈਆਂ, ਮਨ ਲੋਚੇ ਬੁਰਿਆਈਆਂ। ਕਿਤੇ ਲਿਖਿਆ ਤਨ ਲੋਚੇ, ਮਨ ਲੋਚੇ।